ਮਿੱਤਰੋ, ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਲੱਭ ਕੇ ਲਿਆਂਦਾਗਾ। ਇਹ ਟਰੈਕਟਰ ਨਾਲ ਮੁਕਾਬਲਾ ਕਰ ਲਿਓ, ਇਹੋ ਜਿਹਾ ਹੋਣਾ ਨਹੀਂ ਜਿੰਨਾ ਇਹ ਮਾਡਲ ਆ। ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਚਾਰ ਮਾਡਲ ਹੈ ਜੀ।
ਦੋ ਹਜ਼ਾਰ ਚਾਰ ਮਾਡਲ ਆ। ਮੈਂ ਕਿਉਂ ਕਿਹਾ ਵੀ ਇਹਦੇ ਨਾਲ ਹੋਰ ਚਾਰ ਮਾਡਲਾਂ ਦਾ ਮੁਕਾਬਲਾ ਕਿਉਂ ਨਹੀਂ?
ਇਹ ਪਾਵਰ ਸਟੀਅਰਿੰਗ ਵਾਲਾ ਜੀ।
ਕਿਉਂਕਿ ਇਹ ਪਾਵਰ ਸਟੀਅਰਿੰਗ ਹੋਇਆ ਹੋਇਆ, ਘੱਟੋ ਘੱਟ ਚਾਲੀ ਪੰਤਾਲੀ ਹਜ਼ਾਰ ਰੁਪਇਆ ਪਾਵਰ ਸਟੀਅਰਿੰਗ ਤੇ ਲਾਇਆ ਹੋਇਆ।
ਹਾਂਜੀ ਹਾਂ, ਹਿੱਸਾ ਤੇ ਦੂਜਾ ਆਪਣਾ ਡਬਲ ਪੰਪ ਵਾਲਾ ਜੀ।
ਹਿੱਸਾ ਵੀ ਸੋਨਾਲੀਕਾ ਵਾਲਿਆਂ ਦਾ, ਡਬਲ ਪੰਪ ਕਰਵਾਤਾ।
ਹਾਂਜੀ, ਸੋਨਾਲੀਕਾ ਵਾਲਾ। ਹਾਂਜੀ ਹਾਂਜੀ।
ਤੇ ਇੱਥੋਂ ਵਿੱਚ ਕੰਪਨੀ ਤੋਂ ਕਰਵਾਇਆ?
ਹਾਂ, ਕੰਪਨੀ ਦਾ ਪਾਵਰ ਆ ਜੀ ਉਹ ਵੀ, ਹਾਂ।
ਕੰਪਨੀ ਦਾ ਪਾਵਰ ਆ।
ਹਾਂਜੀ।
ਚਾਰ ਮਾਡਲ ਆ, ਨੰਬਰ ਪੰਜਾਬ ਦਾ। ਪਾਰਟੀ ਕਿੰਨਵੇਂ ਨਾਮ ਆ ਬਾਈ?
ਇਹ ਸੈਕੰਡ ਪਾਰਟੀ ਦਾ ਜੀ।
ਸੈਕੰਡ ਪਾਰਟੀ ਦੇ ਨਾਮ ਆ। ਪਿਛਲੇ ਟਾਇਰ ਹੈਗੇ ਨੇ ਸੀਐਟ ਦੇ?
ਹਾਂਜੀ।
ਹੈਗੇ ਨੇ ਅੱਸੀ ਪਚਾਸੀ ਪੈਸੇ।
ਨਵੇਂ ਵਰਗੇ ਨਵੇਂ ਟਾਇਰ ਹੀ ਨੇ ਜੀ ਤਾਂ।
ਨਵੇਂ ਟਾਇਰ ਹੀ ਨੇ, ਮੂਹਰੇ ਪਾਏ ਹੋਏ ਨੇ ਬੀਕੇਟੀ ਦੇ ਵੱਡੇ ਟਾਇਰ, ਜਹਾਜ਼ੀ ਟਾਇਰ।
ਹਾਂ, ਮੂਹਰਲੇ ਵੀ ਨਵੇਂ ਨੇ ਜੀ। ਹਾਂਜੀ ਹਾਂ।
ਠੀਕ ਆ। ਚੱਲ ਚਲਾਵੇ ਦਾ ਕਿਵੇਂ ਆ?
ਪੂਰਾ ਨਵਾਂ ਟਰੈਕਟਰ ਜਮਾ ਜੀ ਜਾਂਦਾ, ਬਾਹ ਕੇ ਚੈੱਕ ਕਰਕੇ ਜੇ ਮਰਜ਼ੀ ਲੈ ਜੀ। ਦਿਖਾ ਦਿਓ ਖੋਲ ਕੇ।
ਵੀ ਆਪਾਂ ਕੰਡੀਸ਼ਨ ਚੈੱਕ ਕਰਾ ਦਿਓ। ਅੱਡ ਤੇਲ ਵਾਲਾ ਬਾਈ ਹਨਾ?
ਅੱਡ ਤੇਲ ਵਾਲਾ, ਹਾਂ ਜੀ, ਅੱਡ ਤੇਲ ਵਾਲਾ।
ਤੇ ਸਿਸਟਮ ਵਗੈਰਾ, ਕਨੋਪੀ ਵਗੈਰਾ ਚੰਗੀ ਲੱਗੀ ਹੋਈ ਆ ਬਾਈ।
ਹਾਂਜੀ, ਪੂਰੀ ਘੈਂਟ ਜੀ।
ਰਿੰਬਾ ਰੁੰਬਾ ਦਾ ਵੀ ਚੈੱਕ ਕਰਵਾ ਦਿਓ ਹਨਾ।
ਬਾਕੀ ਜਮਾ ਨਵੀਂ ਬੈਟਰੀ ਵੀਰੇ ਜੀ ਟਾਟਾ ਦੀ।
ਜਮਾ ਨਵੀਂ ਵੈਰਾਈਟੀ ਆ।
ਹਾਂਜੀ। ਬਾਹਲੇ ਰੁਪਏ ਲਾਏ ਵੇ ਨੇ।
ਰੇਟ ਕੀ ਆ ਬਾਈ?
ਪਿਛਲਾ ਸੀਐਲ ਜਮਾ ਨਵਾਂ ਟਰੈਕਟਰ ਦਾ, ਚੈੱਕ ਕਰਵਾ ਦੇ ਖੋਲ ਕੇ, ਜਮਾ ਨਵਾਂ ਪਿਆ। ਹਾਂ।
ਤੇ ਕਨੋਪੀ ਵਗੈਰਾ ਸਿਸਟਮ ਲੱਗਿਆ ਹੋਇਆ ਹੈਗਾ।
ਹਾਂਜੀ।
ਰੇਟ ਕੀ ਆ ਹੁਣ?
ਰੇਟ ਤਾਂ ਸਾਢੇ ਤਿੰਨ ਲੱਖ ਹੈ ਜੀ।
ਸਾਢੇ ਤਿੰਨ ਲੱਖ, ਮੌਕੇ ਤੇ ਤਿੰਨ ਲੱਖ ਤੀਹ ਹਜ਼ਾਰ ਚ ਦੇ ਦੀ।
ਚਾਲੀ ਦਾ ਦੇ ਦਾਂਗੇ ਜੀ। ਚਲੋ ਦੇ ਦਾਂਗੇ ਜੀ ਤਾਂ ਕਹਿ ਤਾ ਤਾਂ।
ਠੀਕ ਆ, ਤਿੰਨ ਲੱਖ ਤੀਹ ਹਜ਼ਾਰ ਦਾ ਬਣ ਜੂ ਸੱਜਣੋ ਟਰੈਕਟਰ। ਤੇ ਪਿੰਡ ਫਰਵਾਹੀ, ਜ਼ਿਲ੍ਹਾ ਬਰਨਾਲਾ, ਤੇ ਬਾਈ ਕੁਲਵਿੰਦਰ ਦੇ ਘਰੇ ਖੜਾ, ਸਾਹਮਣੇ ਟਾਵਰ ਨੇ, ਤਾਂ ਕਰ ਲਿਓ ਸੰਪਰਕ।